ਸਤਿਗੁਰਾਂ ਦਾ ਸਤਾਰ੍ਹਵੀਂ ਪੌੜੀ ਦਾ ਦੂਸਰਾ ਜਿਹੜਾ ਅੰਮ੍ਰਿਤ ਬਚਨ ਹੈ, ਕਿਰਪਾ ਕਰਦੇ ਮਹਾਰਾਜ। ਮਹੱਲਾ ਪਹਿਲਾ। ਜਿਉ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੂਚੇ ਇਹ ਨਾ ਆਖੀਐ ਬਹਿਨ ਜੋ ਪਿੰਡਾ ਧੋਏ, ਬਹਿਨ ਜੇ ਪਿੰਡਾ ਧੋਏ। ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਸਾਹਿਬ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਤੋਂ ਕੁਰਬਾਨ ਬਲਿਹਾਰ ਹਾਂ। ਮਹਾਰਾਜ ਨੇ ਜ਼ਿੰਦਗੀ ਦਾ ਹਰ ਪਹਿਲੂ ਅੰਮ੍ਰਿਤ ਬਾਣੀ 'ਚ ਵਰਤਿਆ। ਔਰ ਜਦੋਂ ਇਹਨਾਂ ਸ਼ਲੋਕਾਂ ਦੀ ਗੱਲ ਚੱਲਦੀ ਹੈ, ਇਹਨਾਂ ਅੰਮ੍ਰਿਤ ਬਚਨਾਂ ਦੀ ਵਿਚਾਰ ਹੁੰਦੀ ਨਾ, ਇੱਕ ਸੰਸਾਰ ਦੀ ਮਾਲਕ ਨੇ ਰੀਤ ਬਣਾਈ ਵੀ ਜਿਹੜੀ ਜਨਮ ਪ੍ਰਕਿਰਿਆ ਆ, ਚਾਰ ਖਾਣੀਆਂ ਦੇ ਰਾਹੀਂ ਜਨਮ ਦੀ ਪ੍ਰਕਿਰਿਆ ਹੈ। ਅੰਡਜ, ਜੇਰਜ, ਸੇਤਜ ਤੇ ਉਤਭੁਜ। ਜਿਹੜਾ ਬ੍ਰਹਿਮੰਡ ਕਹਿ ਲਓ, ਜਿੰਨੀ ਸ੍ਰਿਸ਼ਟੀ ਆ, ਇਹ ਚਾਰ ਰੂਪ ਚ ਪੈਦਾ ਹੋ ਰਹੀ ਜਿਹੜੀ ਜਨਮ ਦੀ ਪ੍ਰਕਿਰਿਆ। ਆਂਡਿਆਂ ਤੋਂ ਜੀਵ ਬਣ ਰਹੇ ਆ। ਆਪਾਂ ਆਪਣੀਆਂ ਅੱਖਾਂ ਸਾਹਮਣੇ ਤਕਰੀਬਨ ਪੰਛੀ ਜਿੰਨੇ ਕੁ ਆ ਜਾਂ ਕੁਝ ਛੋਟੇ-ਛੋਟੇ ਜੀਵ ਆ ਧਰਤੀ ਤੇ ਰੇਂਗਣ ਵਾਲੇ, ਆਂਡਿਆਂ ਰਾਹੀਂ ਪੈਦਾ ਹੋ ਰਹੇ। ਸੇਤਜ ਜਿਹੜਾ ਆ ਉਹ ਹੈ ਪਸੀਨੇ ਰਾਹੀਂ ਪੈਦਾ ਹੋਣਾ। ਪਸੀਨੇ ਦੀ ਗੰਦਗੀ ਆ, ਉਹਦੇ ਚੋਂ ਚਿੱਚੜ ਆ, ਜੂਆਂ ਆ, ਜਾਂ ਸੇਤਜ ਨੂੰ ਸਲਾਬਾ ਵੀ ਜ਼ਿਆਦਾ ਕਿਹਾ ਜਾਂਦਾ, ਕਾਕਰੋਚ ਵਗੈਰਾ ਪੈਦਾ ਹੋਣੇ, ਉਹ ਇੱਕ ਜਨਮ ਦੀ ਪ੍ਰਕਿਰਿਆ। ਉਤਭੁਜ ਕਹਿੰਦੇ ਆ ਜਿਹੜੀ ਬਨਸਪਤੀ ਆ, ਧਰਤੀ ਚੋਂ ਪੈਦਾ ਹੋਣੀ, ਉਹਦੇ ਵੱਖਰੇ ਰੂਪ ਆ। ਕੰਦਮੂਲ ਉਹਨੂੰ ਕਿਹਾ ਜਾਂਦਾ ਜਿਹੜੀ ਧਰਤੀ ਤੋਂ ਥੱਲੇ ਨੂੰ ਪੈਦਾ ਹੋਵੇ, ਜਿਵੇਂ ਗਾਜਰ, ਮੂਲੀ, ਜੋ ਵੀ ਅੰਦਰ ਪੈਦਾ ਹੋ ਰਿਹਾ ਧਰਤੀ ਤੇ, ਜਿਹੜੀ ਉੱਪਰ ਉਹ ਉਤਭੁਜ ਆ। ਚੌਥਾ ਪੱਖ ਆ ਜੇਰਜ, ਜੇਰ ਤੋਂ ਪੈਦਾ ਹੋਣਾ, ਉਹਦੇ ਤੋਂ ਮਨੁੱਖਾਂ ਜ਼ਿੰਦਗੀ ਔਰ ਪਸ਼ੂਆਂ ਦੀ ਗੱਲ ਜਦੋਂ ਚੱਲੇਗੀ ਉਹ ਜੇਰ ਤੋਂ ਪੈਦਾ ਹੋ ਰਹੇ। ਇਹ ਚਾਰ ਖਾਣੀਆਂ ਆ। ਔਰ ਅੱਜ ਮਹਾਰਾਜ ਨੇ ਇੱਕ ਲਫ਼ਜ਼ ਵਰਤਿਆ ਔਰ ਇਹਨਾਂ ਉਹਨੂੰ ਪਵਿੱਤਰ ਲਫ਼ਜ਼ ਕਿਹਾ, ਜਿਹਦੇ ਰਾਹੀਂ ਮੇਰਾ ਜਨਮ ਆ, ਤੁਹਾਡਾ ਜਨਮ ਆ, ਸਾਡੀਆਂ ਬੱਚੀਆਂ ਆ, ਘਰਾਂ 'ਚ ਧੀਆਂ ਆ, ਭੈਣਾਂ ਆ, ਸਾਡੀ ਮਾਂ ਆ, ਅਸੀਂ ਉਹਨੂੰ ਕਹਿੰਦੇ ਆ ਮਹੀਨਾ ਆਉਣਾ, ਮੈਂਸਿਸ ਆਉਣੇ।
ਔਰ ਇਸ ਚੀਜ਼ ਨੂੰ ਬਹੁਤ ਧਾਰਮਿਕ ਬੰਦਿਆਂ ਨੇ ਨਾ ਮਲੀਨ ਬਿਰਤੀ ਕਿਹਾ ਵੀ ਔਰਤ ਇਹਨਾਂ ਦਿਨਾਂ 'ਚ ਸੁੱਚੀ ਨਹੀਂ, ਉਹਨੂੰ ਬਾਣੀ ਪੜ੍ਹਨ ਤੋਂ ਰੋਕਿਆ ਜਾਂਦਾ ਰਿਹਾ, ਉਹ ਮਹਾਰਾਜ ਦੀ ਸੇਵਾ ਨਹੀਂ ਕਰ ਸਕਦੀ। ਈਵਨ ਕਈ ਸਾਖੀਆਂ ਸਾਧ ਬਾਬਿਆਂ ਇੱਦਾਂ ਦੀਆਂ ਵੀ ਬਣਾਈਆਂ ਵੀ ਮਹਾਰਾਜ ਨੂੰ ਕਿਸੇ ਰਾਣੀ ਨੇ ਚਰਨੀ ਹੱਥ ਲਾਉਣ ਲੱਗੀ ਤੇ ਮਹਾਰਾਜ ਗੋਡਾ ਪਿਛਾਂਹ ਕਰ ਲਿਆ। ਬਾਬੇ ਹਰੀ ਸਿੰਘ ਰੰਧਾਵੇ ਵਾਲੇ ਨੇ ਕਰੀ ਇੰਨੀ ਗੱਲ ਕਹੀ, ਕਿਉਂਕਿ ਮੈਂ ਨਾਂ ਲੈ ਕੇ ਕਵਾਂ ਕੋਈ ਐਸੀ ਗੱਲ ਨਹੀਂ। ਪਰ ਸੱਚੇ ਪਾਤਸ਼ਾਹ ਨੇ ਕਿਤੇ ਵੀ ਅੰਮ੍ਰਿਤ Gurbani 'ਚ ਇਸ ਚੀਜ਼ ਨੂੰ ਨਿੰਦਿਆ ਜਾਂ ਮੈਲਾ ਨਹੀਂ ਕਿਹਾ। ਸੱਚੇ ਪਾਤਸ਼ਾਹ ਨੇ ਧਿਆਨ ਦੇਣਾ, ਇਹ ਜ਼ਿੰਦਗੀ ਦਾ ਅੰਗ ਆ। ਇਹ ਮਹੀਨੇਵਾਰ ਉਹ ਰਿਤੂ ਨਾ ਆਵੇ, ਉਹ ਡੇਟ ਨਾ ਆਵੇ, ਉਹ ਖੂਨ ਦੀ ਪ੍ਰਕਿਰਿਆ ਨਾ ਹੋਏ, ਤੁਹਾਡਾ ਤੇ ਮੇਰਾ ਕਿਸੇ ਦਾ ਜਨਮ ਨਹੀਂ ਹੋ ਸਕਦਾ। ਈਵਨ ਜਿੰਨੇ ਦੁਨੀਆ ਤੇ ਜਨਮ ਦੀ ਪ੍ਰਕਿਰਿਆ, ਮੈਂ ਤਾਂ ਹੀ ਇੱਥੋਂ ਗੱਲ ਆਰੰਭ ਕੀਤੀ, ਗੁਰੂ ਸਾਹਿਬਾਨ ਆਏ, ਭਗਤ ਸਾਹਿਬਾਨ ਆਏ, ਸ਼ਹੀਦਾਂ ਮੁਰੀਦਾਂ ਗੁਰਮੁਖਾਂ ਦੇ ਜਨਮ ਹੋਏ, ਮਾਂ ਦੀ ਕੁੱਖੋਂ ਹੀ ਜਨਮ ਲੈਣ ਦੀ ਪ੍ਰਕਿਰਿਆ ਹੈ। Gurbani ਨੇ ਪਾਣੀ ਮੈਲਾ, ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ, ਹਰ ਚੀਜ਼ ਦਾ ਮਹਾਰਾਜ ਜ਼ਿਕਰ ਕੀਤਾ। ਹਾਂ, ਸੋਚ ਵਿਚਾਰ ਦਾ ਜਿਹੜਾ ਵਲਵਲਾ ਲੈਵਲ ਹਰ ਬੰਦੇ ਦਾ ਆਪੋ ਆਪਣਾ। ਜਦੋਂ ਅਸੀਂ ਇਹ ਗੱਲ ਕਰਦੇ ਹਾਂ, ਅਸੀਂ ਆਪਣੀ ਮਾਂ ਵੱਲ, ਆਪਣੇ ਘਰ ਵਿੱਚ ਸਾਡੀ ਜਵਾਨ ਧੀ ਹੈ, ਭੈਣ ਹੈ, ਧਿਆਨ ਦਿਓਗੇ ਤੇ ਮਨ ਦੇ ਵਲਵਲੇ ਕਦੇ ਮੈਲੇ ਨਹੀਂ ਹੁੰਦੇ। ਹੁਣ ਸਤਿਗੁਰੂ ਜਦੋਂ ਇਹ ਗੱਲ ਲਫ਼ਜ਼ ਵਰਤਦੇ ਆ, ਸੰਪੂਰਨ ਲਫ਼ਜ਼ ਕਿਹਾ ਸਿਰ ਨਾਵਣੀ, ਉਂਝ ਇਹਦੇ ਅੱਖਰੀ ਅਰਥ ਵੀ ਇਹ ਕੀਤੇ ਵੀ ਸਿਰ ਤੋਂ ਲੈ ਕੇ ਪੈਰਾਂ ਤੱਕ ਨਹਾਉਣਾ, ਕੇਸੀ ਇਸ਼ਨਾਨ ਕਰਨਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਿਰਫ ਇੱਕ ਉਦਾਹਰਨ ਲਈ, ਔਰ ਨਾਲ ਮੈਂ ਇਹ ਵੀ ਗੱਲ ਕਵਾਂ, ਬੜੇ ਬੰਦਿਆਂ ਦੇ ਮਨ 'ਚ ਖਿਆਲ, ਔਰ ਅੱਜ ਵੀ ਸਾਡੀ ਪ੍ਰਚਾਰਕ ਤਬਕੇ 'ਚ ਬਹੁਤ ਕੁਝ ਐਸਾ ਵੀ ਆ, ਖਾਸ ਕਰਕੇ ਸਾਧ ਲਾਣਾ ਜਿਹੜਾ ਉਹ ਬਹੁਤ ਇਸ ਗੱਲ ਤੇ ਜ਼ੋਰ ਦਿੰਦਾ ਵੀ ਇਹਨਾਂ ਦਿਨਾਂ 'ਚ ਬਾਣੀ ਨਹੀਂ ਪੜ੍ਹਨੀ, ਗੁਰਦੁਆਰੇ ਨਹੀਂ ਆਉਣਾ, ਜੋਤ ਦੀ ਸੇਵਾ ਨਹੀਂ ਕਰਨੀ, ਜਾਂ ਕੁਝ ਵੀ ਇਹ ਗੱਲਾਂ ਕਹੀਆਂ ਜਾਂਦੀਆਂ। ਪਰ ਸਤਿਗੁਰੂ ਨੇ ਇਸ ਸਰੀਰ ਨੂੰ ਪਾਪੀ ਵੀ ਕਿਹਾ ਬਾਣੀ 'ਚ। ਆਸਾ ਦੀ ਵਾਰ ਦਾ ਹੀ ਸ਼ਲੋਕ ਹੈ ਨਾ, ਜਦੋਂ ਮਹਾਰਾਜ ਕਹਿੰਦੇ ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ ਪੰਜਵਾਂ ਪਾਇਆ ਘਿਰਤ, ਦੇਵਤਿਆਂ ਵਰਗੇ ਪਦਾਰਥ ਆ ਜਿਹਦੇ ਨਾਲ ਜ਼ਿੰਦਗੀ ਚੱਲ ਰਹੀ ਆ। ਪਰ ਪਾਤਸ਼ਾਹ ਕਹਿੰਦੇ ਪਾਪੀ ਸਿਉ ਤਨ ਗੱਡਿਆ। ਪਾਪੀ ਦੀ ਗੱਲ ਕੀਤੀ ਨਾ ਵੀ ਇੰਨਾ ਕੁ ਪਾਪ ਨਾਲ ਭਰਿਆ ਹੋਇਆ ਆ ਵੀ ਤੂੰ ਤੇ ਉਹ ਪਦਾਰਥ ਜਿਹੜੇ ਉਹ ਗੰਦਗੀ 'ਚ ਤਬਦੀਲ ਕਰ ਦਿੱਤੇ। ਪਰ ਐਸਾ ਨਹੀਂ ਵੀ ਹਰ ਬੰਦੇ ਦੀ ਜ਼ਿੰਦਗੀ ਉਹ ਪਾਪੀ ਹੋ ਗਈ ਜਾਂ ਮਹਾਰਾਜ ਨੇ ਕਿਤੇ ਸਰੀਰ ਨੂੰ ਨਿੰਦਿਆ। ਜਾਂ ਅਸੀਂ ਗਾਥਾ ਬਾਣੀ ਪੜ੍ਹਦੇ ਹਾਂ, ਪਾਤਸ਼ਾਹ ਕਹਿੰਦੇ ਇਹਦਾ ਦੇਹੀ ਦਾ ਮਾਣ ਥੋੜਾ ਕੋਈ।
ਇੰਨੀਆਂ ਦੁਨੀਆਂ ਦੇ ਵਿੱਚ ਖੁਸ਼ਬੂਦਾਰ ਚੀਜ਼ਾਂ ਆ, ਕਰਪੂਰ ਪੁਹਪ ਸੁਗੰਧਾ, ਅੱਜ ਦੇ ਬੋਲਾਂ 'ਚ ਕਹਿ ਲਓ ਜਿਵੇਂ ਡਿਓਡਰੈਂਟ ਵਗੈਰਾ ਬਣੇ, ਪਰਫਿਊਮ ਬਣੇ, ਇਤਰ ਬਣੇ। ਪੁਹਪ ਹੁੰਦਾ ਫੁੱਲਾਂ ਤੋਂ ਜਿਹੜੀ ਸੁਗੰਧੀ ਵਾਲੀ ਚੀਜ਼ ਬਣਾਈ ਜਾਏ। ਕਰਪੂਰ ਪੁਹਪ ਸੁਗੰਧਾ ਪਰਸ, ਸਪਰਸ਼ ਕੀਤੀ, ਇਤਰ ਲਾਇਆ, ਪਰਫਿਊਮ ਲਾਇਆ, ਕੁਝ ਵੀ ਸੁਗੰਧੀ ਵਾਲੀ ਚੀਜ਼ ਲਾਈ, ਪਰ ਸਾਰਾ ਦਿਨ ਉਹ ਸੁਗੰਧੀ ਨਹੀਂ ਰਹਿੰਦੀ। ਬੰਦੇ ਦੀ ਬਾਡੀ ਏਡੀ ਗੰਦੀ ਹੈ, ਇਹਦੇ ਚੋਂ ਪਸੀਨਾ ਦੁਰਗੰਧ ਆਉਂਦਾ, ਸਮਾਂ ਪਾ ਕੇ ਖੁਸ਼ਬੂ ਵਾਲੀ ਚੀਜ਼ ਵੀ ਬਦਬੂਦਾਰ ਹੋ ਜਾਂਦੀ, ਤੇ ਮਾਣ ਕਾਹਦਾ ਰਹਿ ਕੇ। ਕਰਪੂਰ ਪੁਹਪ ਸੁਗੰਧਾ ਪਰਸ ਮਾਨੁਖਿਆ ਦੇ ਮਲੀਣੰ, ਮਝਾ ਰੁਦਰ ਦੁਰਗੰਧਾ ਨਾਨਕ ਅਤ ਗਰਬੇਣ ਅਗਿਆਨੰ। ਧੰਨ ਗੁਰੂ ਨਾਨਕ ਸਾਹਿਬ ਨੇ ਬਚਨਾਂ ਦੀ ਆਰੰਭਤਾ ਕੀਤੀ, ਸਿਰਫ ਉਸ ਗੱਲ ਨੂੰ ਮਾਣੀਏ। ਸੱਚੇ ਪਾਤਸ਼ਾਹ ਕਹਿੰਦੇ ਆ, ਜਿਉਂ ਜੋਰੂ, ਜੋਰੂ ਮੈਨਾ ਔਰਤ, ਬੱਚੀ, ਧੀ, ਮਾਂ, ਜਿਉਂ ਜੋਰੂ ਸਿਰ ਨਾਵਣੀ, ਮੈਂਸਸ ਜਿਹੜੇ ਆ ਉਹ ਆ ਰਹੇ ਆ। ਪਰਮਾਤਮਾ ਦੀ ਕਾਦਰ ਦੀ ਸਾਜੀ ਹੋਈ ਕੁਦਰਤ ਦਾ ਇਹ ਇੱਕ ਨਮੂਨਾ ਆ ਦਾਤੇ ਦਾ। ਆਵੇ ਵਾਰੋ ਵਾਰ, ਹਰ ਮਹੀਨੇ ਉਹ ਜਿਹੜਾ ਸਮਾਂ ਆ ਉਹ ਮਾਂ ਤੇ ਬੱਚੀ ਤੇ ਭੈਣ ਤੇ ਔਰਤ ਤੇ ਆ ਰਿਹਾ। ਸੱਚੇ ਪਾਤਸ਼ਾਹ ਕਹਿੰਦੇ ਇਹ ਕੁਦਰਤੀ ਹੈ, ਆਪਣੇ ਆਪ ਨਹੀਂ। ਔਰ ਇੱਕ ਗੱਲ ਹੋਰ ਬੜੀ ਵਿਦਵਾਨ ਜਾਂ Gurbani ਇਹ ਕਮਾਲ ਦੀ ਲਿਖੀ, ਇਹ ਜਿਹੜੀ ਕਿਰਿਆ ਪਿਆਰਿਓ ਦੁਨੀਆ ਵਿੱਚ ਹੋਰ ਕਿਸੇ 'ਚ ਨਹੀਂ ਹੈ, ਸਿਰਫ ਮਨੁੱਖਾਂ ਜੀਵਨ 'ਚ ਔਰਤ ਨੂੰ ਆ। ਪਸ਼ੂ ਵੀ ਜੇਰ ਤੋਂ ਪੈਦਾ ਹੋਏ, ਬੜੇ ਜਾਨਵਰ ਸ਼ੇਰ ਚੀਤੇ ਜੇਰ ਰਾਹੀਂ ਪੈਦਾ ਹੁੰਦੇ, ਪਰ ਕਿਸੇ ਵਿੱਚ ਜਿਹੜਾ ਮਾਸਿਕ ਧਰਮ ਆ, ਮੈਂਸਸ ਆ, ਇਹ ਕਿਸੇ ਤਰ੍ਹਾਂ ਉਹਦੇ ਵਿੱਚ ਹੈ ਨਹੀਂ ਜੂਨ ਵਿੱਚ, ਸਿਰਫ ਮਨੁੱਖਾਂ ਜੂਨ 'ਚ ਮਹਾਰਾਜ ਨੇ ਦਿੱਤਾ। ਔਰ ਇਹ ਵੀ ਜ਼ਿਕਰ ਆਏਗਾ ਵੀ ਉਹ ਜਿਹੜੇ ਪਾਲਿਆ ਅੱਤ ਦੇ ਦੁਖਦਾਈ ਹੈ, ਔਰ ਉਸ ਪੀੜ ਨੂੰ, ਦੁੱਖ ਨੂੰ ਸਿਰਫ ਇੱਕ ਧੀ, ਮਾਂ ਤੇ ਬੱਚੀ ਜਾਣਦੀ ਹੈ, ਉਹਨੂੰ ਔਰਤ ਤੋਂ ਬਿਨਾਂ ਕੋਈ ਉਸ ਪੀੜ ਨੂੰ ਨਹੀਂ ਜਾਣਦਾ। ਚਾਹੇ ਉਹ ਜਨਮ ਦੀ ਵੀ ਇੱਕ ਪੀੜ ਹੈ ਨਾ, ਕੌਣ ਜਾਣਦਾ ਉਸ ਗੱਲ ਨੂੰ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਗੱਲ ਨੂੰ ਕੋਟ ਕਿਹੜੀ ਗੱਲ ਨਾਲ ਕੀਤਾ, ਜੋੜਿਆ ਕਿਹੜੀ ਗੱਲ ਨਾਲ? ਜਿਉਂ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ, ਹਰ ਮਹੀਨੇ ਪ੍ਰਕਿਰਿਆ ਹੈ ਕੁਦਰਤ ਦੀ, ਉਹ ਆਉਣੇ ਆਉਣੇ। ਸੱਚੇ ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਧਿਆਨ ਦੇਣਾ, ਇਹ ਸਿਰਫ ਇੱਕ ਉਦਾਹਰਨ ਆ, ਇਹ ਨਹੀਂ ਕਿਹਾ ਵੀ ਇਹ ਮੈਲਾ ਕਰਮ ਆ, ਇਹਦੇ 'ਚ ਕੋਈ ਪਵਿੱਤਰ ਜਾਂ ਅਪਵਿੱਤਰਤਾ ਨਾਲ ਨਹੀਂ ਮਹਾਰਾਜ ਨੇ ਜੋੜਿਆ ਸੱਚੇ ਪਾਤਸ਼ਾਹ ਨੇ। ਸਤਿਗੁਰੂ ਫਿਰ ਕਹਿੰਦੇ ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਜਿਹੜੇ ਬੰਦੇ ਦੇ ਅੰਦਰ ਝੂਠ ਆ, ਫਰੇਬ ਆ, ਧੋਖਾ ਆ, ਮੈਲ ਆ। ਜਿੰਨਾ ਮਰਜ਼ੀ ਬਾਹਰੋਂ ਸਵਾਰਨ ਦਾ ਯਤਨ ਕਰ ਲੈ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਉਹਦੇ ਅੰਦਰ ਦੀ ਜਿਹੜੀ ਕੜਵਾਹਟ ਆ, ਗੰਦਗੀ ਆ, ਮੈਲ ਆ, ਮੈਲੇ ਫੁਰਨੇ ਆ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਬਾਹਰ ਆ ਰਹੇ ਆ। ਬਿਲਕੁਲ ਉਸੇ ਤਰ੍ਹਾਂ ਜਿਵੇਂ ਹਰ ਮਹੀਨੇ ਉਹ ਜਿਹੜਾ ਇੱਕ ਖੂਨ ਆ ਉਹ ਮਾਂ ਦੇ ਰੂਪ ਹਰ ਔਰਤ ਨੂੰ ਜਿਹੜਾ ਉਹ ਮਾਨਸਿਕ ਧਰਮ ਆ ਰਿਹਾ। ਸੱਚੇ ਪਾਤਸ਼ਾਹ ਕਹਿੰਦੇ ਬਿਲਕੁਲ ਉਵੇਂ ਜਿਹੜੀ ਮੈਲ ਆ ਬੰਦੇ ਦੇ ਖਿਆਲਾਂ 'ਚ, ਕੱਪੜੇ ਬਾਹਰੋਂ ਕਿਸੇ ਨੇ ਬਹੁਤ ਸੋਹਣੇ ਪਾ ਲਏ, ਬੜੀ ਸੋਹਣੀ ਦਸਤਾਰ ਸੱਜੀ ਹੈ, ਚਿਹਰਾ ਮੋਹਰਾ ਬੜਾ ਵਧੀਆ ਲੱਗਦਾ, ਗੱਲਾਂ ਉਂਝ ਸੰਸਾਰ 'ਚ ਹੋ ਰਹੀਆਂ ਤੇ ਸਾਨੂੰ ਲੱਗਦਾ ਵੀ ਇਹਦੇ ਵਰਗਾ ਬੰਦਾ ਧਰਮੀ ਗੁਰਮੁਖ ਕੋਈ ਨਹੀਂ। ਪਰ ਕੁਝ ਪਲ ਬੈਠੇ, ਸਾਂਝਾਂ ਬਣੀਆਂ, ਬੰਦਾ ਖੁੱਲਿਆ, ਬੰਦਾ ਹੈਰਾਨ ਹੋ ਗਿਆ। ਮੈਂ ਜਾਣਿਆ ਵਡਹੰਸ ਹੈ ਤਾਂ ਮੈਂ ਕੀਤਾ ਸੰਗ, ਜੇ ਜਾਣਾ ਬਗ ਬਪੜਾ ਜਨਮ ਨਾ ਦਿੰਦੀ ਅੰਗ। ਮਹਾਰਾਜ ਕਹਿੰਦੇ ਮੈਂ ਤੇ ਇਸ ਕਰਕੇ ਸਤ ਸੰਗਤ ਦੀਆਂ ਵੇਖਿਆ ਵੀ ਹੰਸ ਆ, ਬਾਹਰ ਦਾ ਸਰੂਪ ਵੇਖ ਕੇ ਭੁਲੇਖਾ ਖਾ ਗਏ, ਪਰ ਮੈਲ ਅੰਦਰ ਇੰਨੀ ਜ਼ਿਆਦੀ, ਕਿਉਂਕਿ ਜਿੰਨਾ ਚਿਰ ਖਿਆਲ ਫੁਰਨੇ ਮੈਲੇ ਆ, ਕਦੇ ਨਾ ਕਦੇ ਜ਼ੁਬਾਨ ਦੇ ਰੂਪ ਵਿੱਚ ਉਹ ਸਾਂਝੇ ਹੋਣੇ ਹੀ ਹੋਣੇ। ਭਾਵੇਂ ਬੰਦਾ ਇਕੱਲਾ ਬੈਠਾ ਆ, ਕੁਝ ਸਮੇਂ ਲਈ ਬੈਠਾ ਆ, ਉਂਝ ਇਹ ਚੀਜ਼ ਬੜੀ ਡੂੰਘਿਆਈ ਵਾਲੀ ਆ। ਅੰਤਸ਼ਕਰਨ ਆ ਇੱਕ ਲਫ਼ਜ਼, ਥੋੜ੍ਹਾ ਜਿਹਾ ਧਿਆਨ ਦੇਣਾ, ਮੈਂ ਬਹੁਤਾ ਖੁਲਾਸਾ ਨਹੀਂ, ਗੱਲ ਡੂੰਘੀ ਹੋਰ ਚਲੀ ਜਾਣੀ। ਜੋ ਕੁਝ ਆਪਾਂ ਵੇਖ ਰਹੇ ਹਾਂ, ਸੁਣ ਰਹੇ ਹਾਂ ਤੇ ਬੋਲ ਰਹੇ ਹਾਂ, ਧਿਆਨ ਦੇਣਾ, ਸਭ ਨਾਲੋਂ ਜ਼ਿਆਦੀ ਜਿਹੜੀ ਐਨਰਜੀ ਆ ਨਾ, ਸਭ ਨਾਲੋਂ ਜ਼ਿਆਦੀ ਅੱਖਾਂ ਰਾਹੀਂ ਵੇਸਟ ਹੁੰਦੀ, ਦੂਜੀ ਜ਼ੁਬਾਨ ਰਾਹੀਂ ਹੁੰਦੀ ਤੇ ਤੀਜੀ ਸੁਣਿਆ ਹੁੰਦੀ। ਸੁਣਿਆ ਤਾਂ ਘੱਟ ਹੁੰਦੀ ਵੀ ਬੰਦਾ ਕੋਲ ਬੈਠਾ ਵੀ ਆ ਤੇ ਕਈ ਵਾਰੀ ਧਿਆਨ ਸਾਡਾ ਸੁਣਨ ਵਿੱਚ ਨਹੀਂ ਹੁੰਦਾ, ਪਰ ਅੱਖਾਂ ਜਦੋਂ ਵੇਖ ਰਹੀਆਂ ਤੇ ਵੇਖ ਹੀ ਰਹੀਆਂ। ਜੇ ਤੇ ਵੇਖ ਕੇ ਇੱਕ ਤੇ ਆ ਵੀ ਵੇਖਿਆ ਤੇ ਛੱਡ ਦਿੱਤਾ, ਗੱਲ ਨੂੰ ਆਪ ਸਮਝਦੇ ਹੋ, ਇੱਕ ਆ ਵੇਖਿਆ ਤੇ ਫੜ ਲਿਆ, ਰੂਪ ਚੰਗਾ ਲੱਗਾ ਕੋਈ, ਕੋਈ ਖਿਆਲ ਇਦਾਂ ਦੇ ਮੈਲੇ ਹੋਏ ਵੇਖ ਕੇ, ਵੇਖ ਤੇ ਸੰਸਾਰ ਰਹੇ ਆ। ਗੁਰੂ ਅਮਰਦਾਸ ਇਸ ਗੱਲ ਨੂੰ ਕਹਿੰਦੇ ਇਹ ਵਿਸ਼ ਸੰਸਾਰ ਤੁਮ ਦੇਖਦੇ, ਤੂੰ ਇਸ ਸੰਸਾਰ ਨੂੰ ਵਿਕਾਰ ਰੂਪ ਚ ਵੇਖਦਾ, ਪਰ ਅਸਲੀਅਤ ਕੀ ਆ? ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ ਹੈ। ਇਹ ਸਾਰੇ ਜੋ ਤੈਨੂੰ ਧੀਆਂ, ਬੱਚੀਆਂ, ਭੈਣਾਂ, ਮਾਤਾਵਾਂ, ਭੈਣ ਭਰਾ ਜਿੰਨੇ ਦਿਸਦੇ ਆ, ਸੱਚ ਜਾਣੀ ਹੈ ਇਹ ਖੁਦਾਏ ਦਾ ਰੂਪ ਆ, ਵਾਹਿਗੁਰੂ ਦਾ ਰੂਪ ਆ। ਵਿਸ਼ੇ ਵਿਕਾਰ ਦੇ ਰੂਪ ਚ ਤੂੰ ਇਹਨੂੰ ਵੇਖਦਾ ਹੈ। ਕਵੀ ਧਨੀ ਰਾਮ ਚਾਤਰਕ ਦੀ ਮੈਨੂੰ ਗੱਲ ਯਾਦ ਆਈ।
ਉਹ ਕਹਿੰਦੇ ਅੱਖੀਓਂ ਤੱਕਣਾ ਬਾਣ ਤੁਹਾਡੀ, ਅੱਖਾਂ ਦਾ ਤੇ ਕਰਮ ਹੀ ਤੱਕਣਾ ਨਾ। ਕੌਣ ਕਹੇ ਤੁਸੀਂ ਤੱਕੋ ਨਾ, ਜਗਤ ਤਮਾਸ਼ਾ ਜਮ ਜਮ ਤੱਕੋ, ਤੱਕਦੀਆਂ ਤੱਕਦੀਆਂ ਥੱਕੋ ਨਾ। ਪਰ ਇਸ ਤੱਕ ਵਿੱਚ ਚੇਤਾ ਰੱਖਿਓ, ਕਦੇ ਮੈਲੀਆਂ ਮੂਲ ਨਾ ਹੋਇਓ ਜੇ। ਜੀਵਨ ਦਾਤੇ ਦੇ ਇਸ ਅੰਮ੍ਰਿਤ ਨੂੰ ਜ਼ਹਿਰ ਬਣਾ ਕੇ ਫੱਕੋ ਨਾ। ਭਾਵ ਦਿੱਤਾ ਅੰਮ੍ਰਿਤ ਆ ਤੇ ਜ਼ਹਿਰ ਤੂੰ ਬਣਾ ਰਿਹਾ। ਬੰਦੇ ਦੀ ਕੋਸ਼ਿਸ਼ ਆ, ਉਂਝ ਤੇ ਗੁੜ 'ਚ ਤੇ ਗੰਨੇ 'ਚ ਤੇ ਮਹਾਰਾਜ ਮਿਠਾਸ ਹੀ ਪਾਈ ਨਾ, ਉਹਦਾ ਗੁੜ ਬਣਿਆ, ਗੁੜ ਤੋਂ ਤੂੰ ਚਾਹ ਬਣਾ ਲਿਆ, ਤੂੰ ਸ਼ਰਾਬ ਬਣਾ ਲਿਆ, ਉਹ ਤੇ ਤੇਰਾ ਰੂਪ ਆ ਵੀ ਤੂੰ ਕੀ ਦੇਣਾ ਉਹਨੂੰ। ਸਾਹਮਣੇ ਤੇ ਅੰਮ੍ਰਿਤ ਆ, ਤੂੰ ਜ਼ਹਿਰ ਬਣਾ ਕੇ ਫੱਕੇ, ਤੇ ਉਹ ਤਾਂ ਹੁਣ ਤੇਰੀ ਸੋਚ ਆ। ਫਿਰ ਗੱਲ ਨੂੰ ਉੱਥੇ ਲੈ ਕੇ ਚੱਲਿਓ। ਕੁਝ ਵੇਖਿਆ, ਇੱਕ ਆ ਛੱਡ ਦਿੱਤਾ, ਦੁਨੀਆ ਵੇਖ ਰਹੇ ਆ, ਇੱਕ ਆ ਵੇਖਿਆ ਪਕੜ ਲਿਆ। ਕੋਈ ਗੱਲ ਬੋਲੀ ਸੁਰਤ ਕਰਕੇ ਯਾਦ ਰਹਿ ਗਈ, ਚਾਹੇ ਉਹ ਚੰਗੀ ਚਾਹੇ ਮਾੜੀ, ਧਿਆਨ ਦੇਣਾ। ਕੋਈ ਗੱਲ ਸੁਣੀ, ਸੁਣੀ ਅਣਸੁਣੀ ਹੋ ਗਈ, ਸੁਣੀ ਯਾਦ ਨਹੀਂ ਰਹੀ, ਸੁਣੀ ਪਰ ਚੇਤੇ ਕਰ ਲਿਆ। ਹੁੰਦਾ ਇਹ ਵੇ ਗਲਤ ਗੱਲਾਂ ਯਾਦ ਰਹਿੰਦੀਆਂ, ਮੈਲੀਆਂ ਗੱਲਾਂ ਯਾਦ ਰਹਿੰਦੀਆਂ, ਸ਼ੁੱਧਤਾ ਸੁਚਿਆਰੀ ਗੱਲ ਘੱਟ ਯਾਦ ਰਹਿੰਦੀ। ਬਾਣੀ ਯਾਦ ਕਰਨੀ ਬੜੀ ਔਖੀ ਹੈ। ਉਂਝ ਚੁਟਕਲੇ ਮੈਲੇ ਹੋਣ ਜਿੰਨੇ ਮਰਜ਼ੀ ਬੰਦੇ ਨੂੰ ਭੁੱਲਦੇ ਹੀ ਨਹੀਂ। ਮਾੜੀ ਜੀ ਕੋਈ ਉਹਦੇ ਨਾਲ ਟੱਚ ਦੀ ਗੱਲ ਆਵੇ ਤੇ ਬੰਦੇ ਨੂੰ ਉਸ ਵੇਲੇ ਯਾਦ ਆ ਜਾਂਦਾ ਵੀ ਆਹ ਗੱਲ ਇਦਾਂ ਸੀ। ਹੁਣ ਜਿੱਥੇ ਜਾ ਕੇ ਉਹ ਜਮ੍ਹਾਂ ਹੋ ਰਿਹਾ, ਧਿਆਨ ਦੇਣਾ, ਉਹਨੂੰ ਕਹਿੰਦੇ ਅੰਤਸ਼ਕਰਨ। ਉਂਝ ਵੈਸੇ ਉਹ ਮਨ ਦਾ ਇੱਕ ਹਿੱਸਾ ਆ, ਸਬਕੌਂਸ਼ੀਅਸ ਕਹਿ ਲਓ ਉਹਨੂੰ। ਜਦੋਂ ਸੌਂਦੇ ਆ ਨਾ, ਧਿਆਨ ਦੇਣਾ, ਸਰੀਰ ਸੌਂਦਾ, ਬ੍ਰੇਨ ਸੌਂਦਾ ਕਹਿ ਲਓ, ਮਨ ਨਹੀਂ ਸੌਂਦਾ। ਮਨ ਵਿੱਚੋਂ ਉਹ ਫੁਰਨੇ ਫਿਰ ਉੱਠਦੇ ਆ, ਮੈਲੇ ਫੁਰਨੇ। ਬੰਦਾ ਸੁੱਤਿਆਂ ਵੀ ਰਸ ਲੈ ਰਿਹਾ, ਬੰਦਾ ਸੁੱਤਿਆਂ ਵੀ ਮੈਲਾ ਹੋ ਰਿਹਾ। ਆਪ ਜੀ ਸਮਝ ਰਹੇ ਹੋ? ਮਹਾਰਾਜ ਕਹਿੰਦੇ ਇੰਨਾ ਕੁ ਮੈਲਾ ਆ ਬੰਦਾ, ਜਿੰਨੇ ਫੁਰਨੇ ਮੈਲੇ ਆ ਓਨੀਆਂ ਗੱਲਾਂ ਮੈਲੀਆਂ ਹੋਣਗੀਆਂ, ਓਨੇ ਵਿਚਾਰ ਮੈਲੇ ਹੋਣੇ। ਤੂੰ ਬਾਹਰੋਂ ਜਿੰਨਾ ਮਰਜ਼ੀ ਸੁਥਰਾ ਹੋਈ ਜਾਵੇਂ, ਪਰ ਮਹਾਰਾਜ ਕਹਿੰਦੇ ਆ ਜਿਵੇਂ ਔਰਤ ਦਾ ਇਹ ਧਰਮ ਪਰਮਾਤਮਾ ਨੇ ਦਿੱਤਾ, ਜਿਉਂ ਜੋਰੂ ਸਿਰ ਨਾਵਣੀ ਆਵੈ ਵਾਰੋ ਵਾਰ। ਪਰਮਾਤਮਾ ਨੇ ਵਿਧਾਨ ਬਣਾਇਆ, ਹਰ ਬੱਚੀ ਹਰ ਔਰਤ ਜਨਮ ਦੀ ਪ੍ਰਕਿਰਿਆ ਹੀ ਉਸ ਸਿਰ ਨਾਵਣੀ ਪਿੱਛੇ, ਮਾਸਕ ਧਰਮ ਪਿੱਛੇ, ਮੈਂਸਸ ਕਹਿੰਦੇ ਅਸੀਂ, ਉਹਦੇ ਪਿੱਛੇ ਲੁਕੀ ਹੈ। ਕੁਦਰਤ ਦਾ ਇੱਕ ਨਮੂਨਾ ਆ ਵੀ ਹਰ ਮਹੀਨੇ ਉਹ ਸਮਾਂ ਆਉਣਾ। ਪਾਤਸ਼ਾਹ ਕਹਿੰਦੇ ਜਿਵੇਂ ਕੁਦਰਤ ਦਾ ਇਹ ਨਿਯਮ ਆ, ਪਰਮਾਤਮਾ ਨੇ ਹੀ ਨਿਯਮ ਬਣਾਇਆ, ਤੂੰ ਕਵੇਂ ਮੈਂ ਅੰਦਰ ਦੀ ਮੈਲ ਲੁਕੋ ਕੇ ਰੱਖ ਲਵਾਂ, ਪਤਾ ਨਾ ਲੱਗਣ ਦਿਆਂ, ਤੇ ਇਹ ਨਹੀਂ ਹੋ ਸਕਦਾ। ਰੱਬ ਦੇ ਘਰ ਦਾ ਵਿਧਾਨ ਬੜਾ ਵੱਡਾ ਹੈ, ਉਹ ਕੱਲੀ ਸੂਰਤ ਸ਼ਕਲ ਨਹੀਂ ਤੱਕਦਾ ਪਿਆ।
ਉਹ ਤੇਰੇ ਅੰਦਰ ਦੇ ਖਿਆਲ ਵੀ ਤੱਕਦਾ ਪਿਆ। ਤੂੰ ਜ਼ਬਾਨ ਤੋਂ ਬੜਾ ਸੌਖਾ ਭੈਣ ਕਹਿ ਦਿੱਤਾ, ਧੀ ਕਹਿ ਦਿੱਤਾ, ਪੁੱਤ ਕਹਿ ਦਿੱਤਾ, ਭਰਾ ਕਹਿ ਦਿੱਤਾ, ਕੀ ਤੇਰਾ ਈਮਾਨ ਮੰਨਦਾ? ਤੇਰਾ ਈਮਾਨ ਮੰਨਦਾ? ਮੈਨੂੰ ਗੱਲ ਯਾਦ ਆਈ ਵੀ ਕਿਸੇ ਫਕੀਰ ਦੀ ਉਂਝ ਲਿਖਤ ਆ ਵੀ ਕਿਸੇ ਗੁਰਮੁਖ ਨੇ ਕਹਿ ਲਓ, ਫਕੀਰ ਨੇ ਨਾ ਕਿਸੇ ਮੁਰਸ਼ਿਦ ਨੂੰ, ਮਾਲਕ ਨੂੰ ਸਵਾਲ ਕੀਤਾ, ਸਾਈਂ ਲੋਕ ਤੇਰਾ ਮੁਰੀਦ ਆ, ਮੈਨੂੰ ਕਿੱਦਾਂ ਪਤਾ ਲੱਗੇ ਵੀ ਮੇਰੀ ਕੀਤੀ ਹੋਈ ਨੇਕੀ ਕਬੂਲ ਪੈ ਗਈ? ਮੁਰਸ਼ਿਦ ਨੇ ਬੜਾ ਹੀ ਕਮਾਲ ਦਾ ਜਵਾਬ ਦਿੱਤਾ। ਕਹਿੰਦਾ ਵੀ ਨੇਕੀ ਜਿਹਦੇ ਨਾਲ ਨੇਕੀ ਕੀਤੀ ਨਾ, ਸਮਾਂ ਪਾ ਕੇ ਜਿੱਦਣ ਉਹ ਧੋਖਾ ਦੇ ਗਿਆ, ਤੂੰ ਸਮਝ ਲਈ ਵੀ ਤੇਰੀ ਨੇਕੀ ਕਬੂਲ ਪੈ ਗਈ। ਭਾਵ ਜ਼ੁਬਾਨ ਕੁਝ ਹੋਰ ਕਹਿ ਰਹੀ ਹੈ ਤੇ ਈਮਾਨ ਕੁਝ ਹੋਰ ਕਹਿ ਰਿਹਾ, ਉਹ ਆ ਮੈਲ। ਇਹਨੂੰ ਹੀ ਬਾਬਾ ਜੀ ਕਹਿੰਦੇ ਅੰਤਰ ਮੈਲ ਜੇ ਤੀਰਥ ਨਾਵੈ ਤਿਸ ਬੈਕੁੰਠ ਨਾ ਜਾਣਾ। ਆਪਾਂ ਉਦਣ ਵੀ ਗੱਲ ਕੀਤੀ ਸੀ ਵੀ ਜ਼ਬਾਨ ਦਿਹਾੜੀ 'ਚ ਪਤਾ ਹੀ ਨਹੀਂ ਬੰਦਾ ਕਿੰਨੀ ਕੁ ਵਾਰੀ ਧੋ ਲਵੇ, ਅੱਖਾਂ ਜਿੰਨੀ ਵਾਰੀ ਮਰਜ਼ੀ ਧੋ ਲਓ, ਕੰਨ ਜਿੰਨੀ ਵਾਰੀ ਮਰਜ਼ੀ ਧੋ ਲਓ, ਕੀ ਕੋਈ ਬੰਦਾ ਕਹਿ ਗਿਆ ਵੀ ਮੇਰੀ ਜ਼ੁਬਾਨ ਜਾਂ ਅੱਖਾਂ ਦੀ ਮੈਲ ਉਤਰ ਗਈ? ਕਾਰਨ ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਵੇ। ਔਰ ਮਹਾਰਾਜ ਇਸੇ ਲਈ ਕਿਹਾ ਸੋਚ ਕਰੈ ਦਿਨਸ ਅਰ ਰਾਤ। ਸੋਚ ਮੈਂ ਨਾ ਸ਼ੌਚ, ਹਿੰਦੀ ਦਾ ਲਫ਼ਜ਼ ਆ ਸ਼ੌਚਾਲय ਲਿਖਿਆ ਹੁੰਦਾ, ਜਿਹਨੂੰ ਬਾਬਾ ਜੀ ਕਹਿੰਦੇ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਉੱਥੇ ਸੋਚ ਦਾ ਮਤਲਬ ਬ੍ਰੇਨ ਕਰਕੇ ਸੋਚਣਾ ਨਹੀਂ, ਸੋਚ ਮੈਂ ਨਾ ਸਰੀਰ ਕਰਕੇ ਨਹਾਉਣਾ। ਸੋਚ ਕਰੈ ਦਿਨਸ ਅਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਇਸ ਦੇਹੀ ਕੋ ਬਹੁ ਸਾਧਨਾ ਕਰੇ, ਬੜੇ ਸਾਧਨ ਕੀਤੇ ਵੀ ਦੇਹੀ ਪਵਿੱਤਰ ਹੋ ਜਾਏ। ਇਸ ਦੇਹੀ ਕੋ ਬਹੁ ਸਾਧਨਾ ਕਰੇ, ਮਨ ਤੇ ਕਬੂ ਨਾ ਵਿਖਿਆ ਟਰੈ। ਜਿਹੜੀ ਤੇਰੀ ਅੰਦਰ ਜ਼ਹਿਰ ਹੈ ਨਾ, ਚਿੱਟੇ ਕੱਪੜੇ ਪਾਇਆ ਕਿੱਥੇ ਦੂਰ ਹੋਣੀ। ਜਿਹੜਾ ਅੰਦਰ ਖੋਟਾਪਨ ਚੁੱਕੀ ਫਿਰਦਾ, ਤੂੰ ਠਾਠ ਤੀਰਥਾਂ ਤੇ ਨਹਾ ਲੈ, ਕਿੱਥੇ ਮੁੱਕਣਾ ਪਿਆਰਿਆ ਤੇਰਾ। ਇਸ ਦੇਹੀ ਕੋ ਬਹੁ ਸਾਧਨਾ ਕਰੈ, ਮਨ ਤੇ ਕਬੂ ਨਾ ਵਿਖਿਆ ਟਰੈ। ਜਲ ਧੋਵੈ ਬਹੁ ਦੇ ਅਨੀਤ, ਸ਼ੁੱਧ ਕਹਾ ਹੋਏ ਕਾਚੀ ਭੀਤ। ਇਹ ਮੈਲ ਲਹਿਣੀ ਕਾਹਦੇ ਨਾਲ? ਮਨ ਹਰ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਉਧਰੇ ਪਤਤ ਬਹੁ ਮੂਚ। ਇੱਕ ਬੰਦਗੀ ਆ, Gurbani ਆ, ਜਿਹਦੇ ਨਾਲ ਮੈਲ ਲਹਿਣੀ। ਹੋਰ ਛੋਟੀ ਜਿਹੀ ਗੱਲ ਕਵਾਂ, ਜਿਹੜੀ ਅੰਦਰ ਦੀ ਮੈਲ ਆ ਪਿਆਰ ਵਾਲਿਓ, ਉਹ ਫੁਰਨਿਆਂ ਨਾਲ ਹੀ ਬੰਦਾ ਮੈਲਾ ਹੁੰਦਾ। ਖਿਆਲ ਹੀ ਆ ਨਾ, ਉਂਝ ਤੇ ਇਕੱਲੇ ਹੀ ਬੈਠੇ, ਕਿਸੇ ਵੱਲ ਵੇਖ ਕੇ ਖਿਆਲ ਆ, ਖਿਆਲ ਆ ਗਿਆ, ਮੈਲ ਤੁਰੀ ਜਾ ਰਹੀ ਹੈ, ਮੈਲ ਤੁਰੀ ਜਾ ਰਹੀ ਹੈ। ਔਰ ਸੱਚ ਜਾਣਿਓ ਖਿਆਲਾਂ ਨਾਲ ਹੀ ਮੈਲ ਚੜੀ। ਤੇ Gurbani ਦੇ ਵੀ ਖਿਆਲ ਆ। ਆਪਾਂ ਇਹ ਜਿਹੜੀ ਵਿਚਾਰ ਸਾਂਝੀ ਕਰ ਰਹੇ ਹੈ ਤੇ ਸਤਿਗੁਰੂ ਦੀ ਵਿਚਾਰਧਾਰਾ ਹੀ ਆ, ਖਿਆਲ ਹੀ ਆ ਨਾ ਮਹਾਰਾਜ ਦੇ। ਖਿਆਲਾਂ ਨਾਲ ਹੀ ਇਹ ਮੈਲ ਲਹਿਣੀ ਹੈ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸਕੇ। ਕਿਉਂਕਿ ਜੇ ਇਹ ਮੈਲ ਦਾ ਕੋਈ ਥਾਂ ਟਿਕਾਣਾ ਹੁੰਦਾ, ਡਾਕਟਰ ਪੂਰੀ ਬਾਡੀ ਦੇ ਅੱਜ ਗਿਆਤਾ ਆ, ਈਵਨ ਕੱਲੇ ਕੱਲੇ ਅੰਗਾਂ ਦੇ ਸਪੈਸ਼ਲਿਸਟ ਡਾਕਟਰ ਆ। ਇਹ ਹਾਰਟ ਦਾ ਆ, ਕੱਲਾ ਕੱਲੇ ਹਾਰਟ ਦਾ ਹੀ ਆ, ਔਰ ਉਹਦੀ ਇੰਨੀ ਸਰਚ ਆ ਹਾਰਟ ਦੇ ਉੱਤੇ, ਇਹ ਕਿਡਨੀਆਂ ਦਾ ਆ, ਇਹ ਲੰਗਸ ਦਾ ਆ, ਇਹ ਅੱਖਾਂ ਦਾ। ਐਸਾ ਥੋੜ੍ਹਾ ਬੰਦਾ ਡਾਕਟਰ ਕੋਈ ਜਿਹੜਾ ਕਹੇ ਵੀ ਜਿੰਨੀ ਤੇਰੇ ਅੰਦਰ ਮੈਲ ਆ ਮੈਂ ਕੱਢ ਦਿਆਂਗਾ, ਕਿਉਂਕਿ ਉਹ ਮੈਲ ਹੀ ਖਿਆਲਾਂ ਨਾਲ ਲੱਗੀ, ਔਰ ਖਿਆਲਾਂ ਦਾ ਤੇ ਕੋਈ ਰੂਪ ਹੀ ਹੈ ਨਹੀਂ, ਫੁਰਨੇ ਦਾ ਕਾਹਦਾ ਰੂਪ ਹੈ? Gurbani ਪੜ੍ਹ ਰਹੇ ਹਾਂ, ਸੱਚੇ ਪਾਤਸ਼ਾਹ ਕਹਿੰਦੇ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸਕੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ, ਭਰੀਐ ਮੱਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਉਹ ਨਾਮ ਦਾ ਹੀ ਫੁਰਨਾ ਆ, ਨਾਮ ਦੇ ਨਾਲ ਸਾਂਝ ਆ, ਖਿਆਲ ਆ ਜਿਵੇਂ ਉਤਰੇਗੀ। ਇਸ ਲਈ ਬਾਬਾ ਜੀ ਕਹਿੰਦੇ ਆ, ਜਿਉ ਜੋਰੂ ਸਿਰ ਨਾਵਣੀ ਆਵੈ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਔਰ ਰੋਜ਼ ਉਹ ਖੁਆਰ ਹੋ ਰਿਹਾ। ਫਿਰ ਆਖਿਆ ਸੂਚੇ ਇਹ ਨਾ ਆਖੀਐ। ਬੰਦਿਆਂ ਦਾ ਬਾਹਰੋਂ ਰੌਲਾ ਵੀ ਇਹ ਬਾਬਾ ਜੀ ਜਿਹੜੇ ਨਾ ਇਹ ਹਰ ਵੇਲੇ ਹੱਥ ਧੋਂਦੇ ਆ ਜੀ। ਇਹ ਵੇਖੋ ਦੋ ਚੀਜ਼ਾਂ ਮੈਂ ਫਿਰ ਬੇਨਤੀ ਕਰਦਾ, ਮੈਂ ਕਿਸੇ ਚੀਜ਼ ਨੂੰ ਕੰਡੈਮ ਨਹੀਂ ਕਰਦਾ। ਕੱਟੜਤਾ ਹੋਰ ਚੀਜ਼ ਆ, ਪਰਪੱਕਤਾ ਹੋਰ ਚੀਜ਼ ਆ। ਕੱਟੜਤਾ ਆ ਵੀ ਹਰ ਚੀਜ਼ ਨੂੰ ਕੰਡੈਮ ਕਰਕੇ ਫੇਰ ਤੁਰਨਾ, ਨਹੀਂ ਇਹ ਨਹੀਂ ਮੈਂ ਸਹੀ ਆ, ਇਹ ਆ ਕੱਟੜਤਾ। ਪਰਪੱਕਤਾ ਕੀ ਆ? ਮੇਰੇ ਕੋਲੋਂ ਐਸਾ ਗੁਨਾਹ ਨਾ ਹੋਵੇ ਜਿਹੜਾ ਮੈਂ ਸਾਈਂ ਤੋਂ ਦੂਰ ਹੋ ਜਾ। ਮੈਂ ਕੋਸ਼ਿਸ਼ ਕਰਾਂ ਮੇਰਾ ਬਸਤਰ ਸਵੱਛ ਹੋਵੇ, ਮੈਂ ਮਹਾਰਾਜ ਦੇ ਨੇੜੇ ਜਾਣਾ, ਮੈਂ ਉਹਦੇ ਕੋਲ ਬਹਿਣਾ, ਮੇਰੀ ਕੋਸ਼ਿਸ਼ ਆ ਮੇਰੇ ਹੱਥਾਂ ਨੂੰ ਕੋਈ ਹੋਰ ਮੈਲੀ ਚੀਜ਼ ਨਾ ਲੱਗੇ। ਇਹ ਪਰਪੱਕਤਾ ਆ, ਧਿਆਨ ਦੇਣਾ। ਇੱਕ ਆ ਵੀ ਉਂਝ ਡਰਾਈ ਜਾਣਾ, ਜਾਨ ਹੀ ਕੱਢੀ ਜਾਣੀ ਅਗਲੇ ਦੀ ਵੀ ਨਾ ਨਾ ਤੂੰ ਇਸ ਚੀਜ਼ ਨੂੰ ਹੱਥ ਲਾ ਲੈ, ਚੱਲ ਚੁੱਕ ਕੇ ਹੱਥ ਧੋ ਕੇ ਆ, ਤੂੰ ਇਹਨੂੰ ਹੱਥ ਲਾਇਆ, ਤੂੰ ਇਹਨੂੰ ਹੱਥ ਧੋ ਕੇ ਆ। ਮੈਨੂੰ ਯਾਦ ਆ ਇੱਥੇ ਇੱਕ ਦਿਨ ਮੈਂ ਵੈਸੇ ਏਦਾਂ ਕਥਾ ਕਰਨ ਆਉਣ ਲੱਗਾ ਤੇ ਕੁਦਰਤੀ ਸੁਭਾਅ ਹੁੰਦਾ ਬੰਦੇ ਨੇ ਵੀ ਦਾੜੇ ਨੂੰ ਹੱਥ ਲਾਇਆ, ਉਹ ਬੰਦਾ ਮਿੰਟ ਲੱਗਾ ਜੀ ਬਾਹਰ ਲੈ ਲਿਆ, ਤੁਸੀਂ ਦਾੜੇ ਨੂੰ ਹੱਥ ਲਾ ਲਿਆ। ਮੈਂ ਕਿਹਾ ਵੀ ਮੇਰਾ ਆ, ਤੁਸੀਂ ਮਤਲਬ ਇਸ ਚੀਜ਼ ਨੂੰ ਧਰਮ ਨਾਲ ਕਿੱਥੋਂ ਜੋੜੋਗੇ ਨਾ? ਤੇ ਸੱਚੇ ਪਾਤਸ਼ਾਹ ਕਹਿੰਦੇ ਸੂਚੇ ਇਹ ਨਾ ਆਖੀਐ, ਲੋਕੋ ਇਹਨਾਂ ਨੂੰ ਸੁੱਚੇ ਨਾ ਜਾਣੋ। ਮਹਾਰਾਜ ਕਿਹਨਾਂ ਨੂੰ? ਬਹਿਨ ਜੇ ਪਿੰਡਾ ਧੋਏ, ਜਿਨ੍ਹਾਂ ਦਾ ਜ਼ੋਰ ਸਰੀਰ ਧੋਣ ਤੇ ਲੱਗਾ ਹੋਇਆ। ਮਹਾਰਾਜ ਕਿਤੇ ਵੀ ਪਿੰਡਾ, ਸੱਚੀ ਗੱਲ ਇਹ ਉਂਝ ਬਾਬਾ ਜੀ ਕਹਿੰਦੇ ਵੀ ਪਿੰਡਾ ਤੇ ਸੁੱਚਾ ਹੋ ਹੀ ਨਹੀਂ ਸਕਣਾ। ਮਾਤਾ ਝੂਠੀ ਪਿਤਾ ਵੀ ਝੂਠਾ, ਜਿਨ੍ਹਾਂ ਤੋਂ ਜਾਏ ਆ ਜਦੋਂ ਉਹੀ ਝੂਠੇ ਆ ਤੇ ਆਪਾਂ ਕਿਧਰੋਂ ਸੁੱਚੇ ਹੋਣਾ ਨਾ। ਮਾਤਾ ਝੂਠੀ ਪਿਤਾ ਵੀ ਝੂਠਾ, ਝੂਠੇ ਹੀ ਫਲ ਲਾਗੇ, ਆਵਹਿ ਝੂਠੇ ਜਾਏ ਝੂਠੇ, ਝੂਠੇ ਮਰੇ ਅਭਾਗੇ, ਕਉਰੇ ਪੰਡਤ ਸੂਚਾ ਕਵਨ ਠਾਉ, ਜਹਾਂ ਬੈਠ ਹੋ ਭੋਜਨ ਖਾਓ। ਜਿਹਬਾ ਝੂਠੀ ਨੇਤਰ ਝੂਠੇ, ਜਿਹਬਾ ਝੂਠੀ ਬੋਲਤ ਝੂਠਾ, ਜ਼ਬਾਨ ਵੀ ਝੂਠੀ, ਮੈਲੀ ਕਹਿ ਲਓ, ਜੋ ਬੋਲ ਰਹੇ ਉਹ ਵੀ ਤੇ ਮੈਲਾ ਨਾ। ਜਿਹਵਾ ਝੂਠੀ ਬੋਲਤ ਝੂਠਾ, ਕਰਨ ਨੇਤਰ ਸਭ ਝੂਠੇ, ਇੰਦਰੀ ਕੀ ਮਲ ਉਤਰਸ ਨਾਹੀ, ਬ੍ਰਹਮ ਅਗਨ ਕੇ ਲੂਠੇ। ਮਹਾਰਾਜ ਕਹਿੰਦੇ ਤੂੰ ਕਿਹੜੇ ਪਾਸਿਓਂ ਸੁੱਚਾ? ਬਾਬਾ ਕਬੀਰ ਪਾਤਸ਼ਾਹ ਕਹਿੰਦੇ ਆ, ਹਿਰਦੈ ਕਪਟ ਮੁਖ ਗਿਆਨੀ ਝੂਠੇ, ਕਹਾਂ ਬਿਲੋਵਸ ਪਾਣੀ, ਕਾਇਆ ਮੰਜਸ ਕੌਣ ਗੁਨਾ ਜੋ ਘਟ ਭੀਤਰ ਹੈ ਮਲਨਾ। ਕਾਇਆ ਧੋਤਿਆਂ ਨਹੀਂ ਅੰਦਰੋਂ ਕੋਈ ਸੁੱਚਾ ਹੋ ਸਕਿਆ ਅੱਜ ਤੱਕ। ਦੁਨੀਆ ਇਹੀ ਜ਼ੋਰ ਲੱਗਾ ਸੀ ਨਾ ਭਾਈ ਇਹ ਇਹ ਨੀਵੀਂ ਜਾਤ ਦਾ ਆ, ਇਹ ਸੁੱਚਾ ਕਿੱਦਾਂ ਹੋ ਜੂ, ਇਹ ਛੋਟੀ ਬਰਾਦਰੀ ਦਾ, ਇਹ ਸੁੱਚਾ ਨਹੀਂ ਹੋ ਸਕਦਾ। ਬਲਿਹਾਰ ਮਹਾਰਾਜ ਦੇ ਚਰਨਾਂ ਤੋਂ। ਸੱਚੇ ਪਾਤਸ਼ਾਹ ਕਹਿੰਦੇ ਜਿਹਦੇ ਅੰਦਰ ਵਿਚਾਰ ਸੁੱਚੀ ਆ, ਸੱਚ ਆ, ਉਹ ਰੱਬ ਹੋ ਗਿਆ। ਕਿਰਤ ਕਿਰਤ ਕਰਨ ਵਾਲਾ ਕਿੱਦਾਂ ਮੈਲਾ ਹੋ ਜਾਏਗਾ ਜੀ? ਕਿਰਤ ਤੇ ਕਿਰਤ ਆ, ਭਾਵੇਂ ਉਹ ਜੁੱਤੀਆਂ ਸੀਣ ਦੀ ਹੋਵੇ, ਭਾਵੇਂ ਕੱਪੜੇ ਰੰਗਣ ਦੀ ਹੋਵੇ, ਭਾਵੇਂ ਕੱਪੜੇ ਬਣਾਉਣ ਦੀ ਹੋਵੇ, ਕਿਰਤ ਤੇ ਕਿਰਤ ਹੀ ਆ ਨਾ। ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਕਿਹਾ, ਸੂਚੇ ਇਹ ਨਾ ਆਖੀਐ ਬਹਿਣ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਸੁੱਚਾ ਅਸਲ ਚ ਉਹ ਆ ਜਿਹਦੇ ਅੰਦਰ ਮਾਲਕ ਵਸਿਆ। ਛੋਟੀ ਜਿਹੀ ਇੱਕ ਸਾਖੀ ਕਹਿ ਕੇ ਮੈਂ ਸਮਾਪਤੀ ਕਰਾਂ। ਮੌਕਾ ਮਿਲੇ ਨਾ, ਚਲੋ ਖਾਸ ਕਰਕੇ ਗ੍ਰਸਤੀ ਬੰਦੇ ਜਿੰਨੇ ਆਪਾਂ ਬਹੁਤਾ ਨਹੀਂ ਪੜ੍ਹ ਸਕਦੇ ਨਾ, ਭਾਈ ਸਾਹਿਬ ਭਾਈ ਵੀਰ ਸਿੰਘ ਹੋਰਾਂ ਦੀ ਇੱਕ ਲਿਖਤ ਆ ਨੌਦ ਸਿੰਘ, ਬਾਬਾ ਨੌਦ ਸਿੰਘ, ਜ਼ਰੂਰ ਪੜ੍ਹੋ। ਮੇਰਾ ਇਹ ਤਰਲਾ, ਇੱਕ ਵਾਰੀ ਨਹੀਂ ਸਮਝ ਆਉਂਦਾ ਦੋ ਵਾਰੀ ਪੜ੍ਹੋ, ਦੋ ਵਾਰੀ ਨਹੀਂ ਤਿੰਨ ਵਾਰੀ ਪੜ੍ਹੋ। ਔਰ ਨਾਲ ਇਹ ਵੀ ਕਹਾਂ ਕਿਸੇ ਨੂੰ ਪੀ ਡੀ ਐਫ ਚਾਹੀਦਾ ਹੋਵੇ ਮੈਂ ਮੋਬਾਈਲ ਰਾਹੀਂ ਹੁਣੇ ਭੇਜ ਸਕਦਾ, ਪਰ ਪੜ੍ਹੋ ਜ਼ਰੂਰ ਬਾਬਾ ਨੌਦ ਸਿੰਘ। ਉਹਦੇ ਚ ਉਹਨਾਂ ਗੱਲ ਬੜੀ ਪਿਆਰੀ ਲਿਖੀ ਇੱਕ।
ਭਾਈ ਵੀਰ ਸਿੰਘ ਦੇ ਨਾਨਾ ਜੀ ਹੋਏ ਸਤਿਕਾਰਯੋਗ ਸਰਦਾਰ ਹਜ਼ਾਰਾ ਸਿੰਘ ਜੀ, ਗਿਆਨੀ ਹਜ਼ਾਰਾ ਸਿੰਘ ਕਹਿ ਲਓ। ਬੜੀ ਕਮਾਈ ਵਾਲੀ ਗੁਰਮੁਖ ਰੂਹ ਸਨ। ਇੱਕ ਯਮੁਨਾ ਨਗਰ ਇਲਾਕੇ ਵਿੱਚ ਮਹਾਨ ਤਪਸਵੀ ਸਾਧੂ ਹੋਏ ਬਾਬਾ ਸੰਗਤ ਸਿੰਘ ਜੀ ਕਮਾਲੀਏ ਵਾਲੇ। ਉਂਝੇ ਲੰਮੀ ਵਿਚੌੜੀ ਵਿਚਾਰਧਾਰਾ ਬਾਬਾ ਸਾਹਿਬ ਸਿੰਘ ਬੇਦੀ ਸਾਹਿਬ ਸੀ ਨਾ ਜਿਹੜੇ ਗੁਰੂ ਨਾਨਕ ਸਾਹਿਬ ਦੀ ਅੰਸ਼ ਬੰਸ, ਉਹਨਾਂ ਤੋਂ ਰੰਗ ਲੱਗਾ ਜੀ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲੇ। ਆਉਣ ਵਾਲੇ ਸ਼ੁੱਕਰਵਾਰ ਉਹਨਾਂ ਦਾ ਸ਼ਹੀਦੀ ਦਿਹਾੜਾ, ਕੋਸ਼ਿਸ਼ ਕਰਾਂਗੇ। ਬੜਾ ਪਾਕ ਜੀਵਨ ਉਹਨਾਂ ਦਾ। ਉਹਨਾਂ ਦੀ ਸੰਗਤ ਵਿੱਚ ਰਹੇ ਬਾਬਾ ਸੰਗਤ ਸਿੰਘ ਜੀ ਕਮਾਲੀਏ ਵਾਲੇ। ਗਾਂ ਇਹ ਸਾਰੀਆਂ ਗੁਰਮੁਖ ਰੂਹਾਂ ਉਹਨਾਂ ਦੀ ਇਹ ਗੱਲ ਲਿਖੀ ਆ ਵੀ ਭਾਈ ਸਾਹਿਬ ਭਾਈ ਵੀਰ ਸਿੰਘ ਹੋਰੀਂ ਆਪਣੀ ਜ਼ਿੰਦਗੀ ਦੀ ਇੱਕ ਗੱਲ ਲਿਖਦੇ ਵੀ ਮਹਾਂਪੁਰਸ਼ਾਂ ਕਿਰਪਾ ਕੀਤੀ ਬਾਬਾ ਕਮਾਲੀਏ ਵਾਲਿਆਂ ਜਾਂ ਗਿਆਨੀ ਹਜ਼ਾਰਾ ਸਿੰਘ ਹੋਰਾਂ, ਕਿਉਂਕਿ ਕੋਈ ਰੱਬ ਦੇ ਪਿਆਰੇ ਜਦੋਂ ਰਾਹ ਦਾ ਪਾਂਧੀ ਬਣਾ ਦੇਣਾ ਤੇ ਚੱਲਣਾ ਥੋੜਾ ਸੌਖਾ ਹੋ ਜਾਂਦਾ। ਰਾਹ ਦੇ ਪਾਂਧੀ ਬਣੇ ਉਹਨਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਭਾਂਡਿਆਂ ਦੀ ਸੇਵਾ ਕਰਨੀ ਲਮੇਰਾ ਸਮਾਂ, ਤੇ ਕੁਝ ਸਮਾਂ ਗੁਰਮੁਖ ਕੀਰਤਨੀਏ ਸਿੰਘਾਂ ਦੇ ਪਿੱਛੇ ਆ ਕੇ ਬਹਿ ਜਾਣਾ, ਬਾਣੀ ਸੁਣਨੀ, ਨਾਲ ਅੰਦਰੇ ਅੰਦਰ ਸਿਮਰਨ ਚੱਲੀ ਜਾਣਾ, ਬੜਾ ਆਨੰਦ ਆਉਣਾ। ਇੱਕ ਦਿਨ ਐਸਾ ਆਇਆ ਛੇ ਕੁ ਮਹੀਨਿਆਂ ਬਾਅਦ ਨਾ, ਜਿਹੜਾ ਸਕੂਨ ਆ, ਆਨੰਦ ਆ, ਟਿਕਾ ਆ, ਉਹ ਖਤਮ ਹੋ ਗਿਆ। ਬੜੀ ਤੜਫ ਲੱਗੀ, ਜਿਹਨੂੰ ਬਾਣੀ ਕਹਿੰਦੀ ਆਖਾਂ ਜੀਵਾਂ ਵਿਸਰੈ ਮਰ ਜਾਓ। ਅੰਦਰ ਵੀ ਬੰਦਾ ਮਰਦਾ ਨਾ। ਤੜਫ ਲੱਗੀ, ਖਿੱਚ ਸੀ ਵੀ ਕੈਸੀ ਮਾਲਕ ਨਾਲ ਅਟੈਚਮੈਂਟ ਸੀ, ਉਹ ਟੁੱਟ ਗਈ ਆ, ਵਿਛੋੜਾ ਆ। ਉਹਨਾਂ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਵੀ ਮੈਂ ਬੜਾ ਪੀੜਤ ਆ। ਉਹ ਬੈਠੇ ਸਨ ਕਹਿ ਰਸ ਚ, ਕਹਿੰਦੇ ਕਿੱਥੇ ਬਹਿ ਕੇ ਜੁੜਦਾ ਜਪਦਾ? ਆਖਿਆ ਕੀਰਤਨ ਵਾਲੇ ਸਿੰਘਾਂ ਦੇ ਪਿੱਛੇ। ਕਹਿੰਦੇ ਉੱਥੇ ਨਹੀਂ ਬਹਿਣਾ, ਉੱਥੇ ਕੀਰਤਨ ਚੱਲਦਾ ਹੈ, ਸਿਮਰਨ ਦੀ ਜਗ੍ਹਾ ਨਹੀਂ, ਹੋਰ ਥਾਂ ਲੱਭ। ਰਾਮ ਆ ਗਿਆ ਜੀ ਅੰਮ੍ਰਿਤਸਰ ਸਾਹਿਬ, ਉੱਥੇ ਚਲੇ ਗਏ। ਜੁੜੇ ਰਹਿਣਾ ਜੁੜੇ ਰਹਿਣਾ ਖੇਡ ਬਣ ਗਈ। ਛੇ ਕੁ ਮਹੀਨੇ ਲੰਘੇ, ਫਿਰ ਉਹ ਆਨੰਦ ਟੁੱਟ ਗਿਆ, ਉਹ ਫੇਰ ਬੜੇ ਪੀੜਤ। ਉਹਨਾਂ ਫੇਰ ਪੁੱਛਿਆ ਵੀ ਮਹਾਰਾਜ ਹੁਣ ਤੇ ਮੈਂ ਬਹੁਤਾ ਹੀ ਪਰੇਸ਼ਾਨ ਆ, ਕਿੱਥੇ ਬਹਿਣਾ? ਕਹਿੰਦੇ ਰਾਮ ਬਾਗ। ਕਹਿਣ ਲੱਗੇ ਉੱਥੇ ਨਹੀਂ ਬਹਿਣਾ, ਚੱਲ ਹਰਿਮੰਦਰ ਸਾਹਿਬ ਅੰਦਰ ਬਹਿਣਾ ਕੀਰਤਨੀਆਂ ਸਿੰਘਾਂ ਦੇ ਪਿੱਛੇ। ਉਹਨਾਂ ਸਵਾਲ ਨਹੀਂ ਕੀਤਾ ਕੋਈ, ਸੱਤ ਕਿਹਾ, ਆਨੰਦ ਬਣਿਆ ਰਿਹਾ। ਜਿੱਦਣ ਉਹ ਮਹਾਂਪੁਰਸ਼ ਦੁਨੀਆ ਤੋਂ ਜਾਣ ਲੱਗੇ ਨਾ, ਜਾਣ ਲੱਗੇ ਤੇ ਉਹਨਾਂ ਫਿਰ ਆਖਿਆ ਵੀਰ ਸਿਆਂ ਕੁਝ ਆਪਣੀਆਂ ਗੱਲਾਂ ਹੋਈਆਂ, ਪਰ ਤੂੰ ਸਵਾਲ ਨਹੀਂ ਕੀਤਾ ਮੈਨੂੰ ਮੁੜ ਕੇ ਕੋਈ। ਆਨੰਦ ਮਿਲਿਆ ਟੁੱਟ ਗਿਆ, ਮਿਲਿਆ ਟੁੱਟ ਗਿਆ, ਸਵਾਲ ਨਹੀਂ ਕੀਤਾ ਕੋਈ। ਉਹ ਕਹਿੰਦੇ ਮਹਾਰਾਜ ਮੈਂ ਤੇ ਰਾਹਾਂ ਦਾ ਪਾਂਧੀ ਹਾਂ, ਸਵਾਲ ਤੇ ਹੈ ਹੀ ਕੋਈ ਨਹੀਂ, ਪਰ ਕਹਿੰਦੇ ਤੈਨੂੰ ਦੱਸ ਜਾਵਾਂ, ਕੀਰਤਨ ਸੁਣਦਿਆਂ ਸੁਣਦਿਆਂ ਨਾ ਤੇਰੇ ਅੰਦਰ ਮੈਲੇ ਫੁਰਨਿਆਂ ਨੇ ਜਨਮ ਲੈਣਾ ਸ਼ੁਰੂ ਕਰ ਦਿੱਤਾ ਸੀ।
ਜਦੋਂ ਫੁਰਨੇ ਅੰਦਰ ਮੈਲੇ ਸ਼ੁਰੂ ਹੋ ਜਾਣ, ਖਿਮਾ ਕਰਿਓ, ਸਮਝ ਲੈਣਾ ਮਹਾਰਾਜ ਨਿਤਨੇਮ ਨਾਲ ਨਹੀਂ ਜੋੜੇਗਾ, ਫਿਰ ਹਾਜ਼ਰੀ ਘਟ ਜਾਏਗੀ, ਨਿਤਨੇਮ ਕੋਣਾ ਘਟ ਜਾਏਗਾ। ਸੰਸਾਰ ਵਾਲੇ ਪਾਸੇ ਨੂੰ ਭਾਵੇਂ ਤਰੱਕੀ ਹੋ ਜਾਏ, ਪਰ ਧਰਮ ਦੀ ਦੁਨੀਆ ਵੱਲ ਨੂੰ ਨਹੀਂ ਹੁੰਦੀ। ਇਸ ਲਈ ਪਾਤਸ਼ਾਹ ਕਹਿੰਦੇ ਇਕੱਲਾ ਸਰੀਰ ਧੋਣ ਵਾਲੇ ਪਾਸੇ ਨਹੀਂ, ਕੋਸ਼ਿਸ਼ ਕਰ ਆਪਣੇ ਅੰਦਰ ਨੂੰ ਵੀ ਤੇਰੇ ਅੰਦਰ ਕ੍ਰੋਧ ਕਿੰਨਾ ਕੁ ਆ, ਅੰਦਰ ਜਵਾਲਾ ਕਿੰਨੀ ਕੁ ਫੁੱਟਦੀ ਪਈ, ਪੀੜਾਂ ਕਿੰਨੀਆਂ ਕਾ, ਖੁਆਰ ਕਿੰਨਾ ਕੁ ਹੋ ਰਿਹਾ ਹੁਣ। ਇਹ ਅਰਦਾਸ ਕਰ ਵੀ ਅੰਦਰੋਂ ਸੁੱਚੇ ਹੋਇਆ ਜਾਏ। ਉਹ ਸਤਿਗੁਰੂ ਦੀ ਬਾਣੀ ਤੇ ਗੁਰੂ ਅਸੀਸ, ਗੁਰੂ ਸੇਵਾ ਨਾਲ ਹੋਣਾ। ਸਾਹਿਬ ਸਤਿਗੁਰੂ ਮਹਾਰਾਜ ਮਿਹਰਾਂ ਦੀ ਨਜ਼ਰ ਵਰਤਾਉਣ। ਵਿਚਾਰਾ ਕਰਦਿਆਂ ਭੁੱਲਾਂ ਹੋਈਆਂ ਬਖਸ਼ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।